ਚੈਕਿੰਗ ਕੀਤੀ ਜਾ ਰਹੀ ਸਰ ਭਾਰਗੋ ਕੈਂਪ ਦੇ ਵਿੱਚ, ਕੀ ਸਰ?
ਹਾਂਜੀ, ਇਹ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਸ ਦੇ ਹੀ ਲੜੀ ਦੇ ਵਿੱਚ ਜਿਹੜਾ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਤੇ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਕਾਸੋ ਹੈਗਾ ਆ ਸਾਰੇ ਹੀ ਜਲੰਧਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ। ਉਸੇ ਹੀ ਸੰਬੰਧ ਦੇ ਵਿੱਚ ਜਿਹੜਾ ਇਹ ਭਾਰਗੋ ਕੈਂਪ ਏਰੀਆ ਤੇ ਡਿਵੀਜ਼ਨ ਨੰਬਰ 5 ਦੇ ਏਰੀਆ ਦੇ ਵਿੱਚ ਵੀ ਇੱਦਾਂ ਹੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਜਿੰਨੇ ਵੀ ਸ਼ੱਕੀ ਵਿਅਕਤੀ ਤੇ ਜਿੰਨੇ ਵੀ ਹੈਬਚੁਅਲ ਅਫੈਂਡਰਸ ਹੈਗੇ ਨੇ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਰੈਗੂਲਰ ਚੈਕਿੰਗ ਹੋਏਗੀ ਸਰ?
ਬਿਲਕੁਲ ਜੀ, ਤੁਸੀਂ ਦੇਖਿਆ ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਨਾ ਹੋ ਸਕੇ ਤੇ ਪਲੱਸ ਜਿਹੜੇ ਕੋਈ ਵੀ ਡਰੱਗ ਸਮਗਲਰ, ਜਿਹੜੇ ਡਰੱਗ ਸਪਲਾਇਰ ਹੈਗੇ ਨੇ, ਉਹਨਾਂ ਦੇ ਜਿਹੜੀ ਆ ਨੱਥ ਪਾਈ ਜਾ ਸਕੇ।
ਠੀਕ ਹੈ ਸਰ। ਚੈਕਿੰਗ ਕੀਤੀ ਜਾ ਰਹੀ ਸਰ ਭਾਰਗੋ ਕੈਂਪ ਦੇ ਵਿੱਚ, ਕੀ ਸਰ?
ਹਾਂਜੀ, ਇਹ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਸ ਦੇ ਹੀ ਲੜੀ ਦੇ ਵਿੱਚ ਜਿਹੜਾ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਤੇ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਕਾਸੋ ਹੈਗਾ ਆ ਸਾਰੇ ਹੀ ਜਲੰਧਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ। ਉਸੇ ਹੀ ਸੰਬੰਧ ਦੇ ਵਿੱਚ ਜਿਹੜਾ ਇਹ ਭਾਰਗੋ ਕੈਂਪ ਏਰੀਆ ਤੇ ਡਿਵੀਜ਼ਨ ਨੰਬਰ 5 ਦੇ ਏਰੀਆ ਦੇ ਵਿੱਚ ਵੀ ਇੱਦਾਂ ਹੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਜਿੰਨੇ ਵੀ ਸ਼ੱਕੀ ਵਿਅਕਤੀ ਤੇ ਜਿੰਨੇ ਵੀ ਹੈਬਚੁਅਲ ਅਫੈਂਡਰਸ ਹੈਗੇ ਨੇ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਰੈਗੂਲਰ ਚੈਕਿੰਗ ਹੋਏਗੀ ਸਰ?
ਬਿਲਕੁਲ ਜੀ, ਤੁਸੀਂ ਦੇਖਿਆ ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਨਾ ਹੋ ਸਕੇ ਤੇ ਪਲੱਸ ਜਿਹੜੇ ਕੋਈ ਵੀ ਡਰੱਗ ਸਮਗਲਰ, ਜਿਹੜੇ ਡਰੱਗ ਸਪਲਾਇਰ ਹੈਗੇ ਨੇ, ਉਹਨਾਂ ਦੇ ਜਿਹੜੀ ਆ ਨੱਥ ਪਾਈ ਜਾ ਸਕੇ।
ਠੀਕ ਹੈ ਸਰ। ਚੈਕਿੰਗ ਕੀਤੀ ਜਾ ਰਹੀ ਸਰ ਭਾਰਗੋ ਕੈਂਪ ਦੇ ਵਿੱਚ, ਕੀ ਸਰ?
ਹਾਂਜੀ, ਇਹ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਸ ਦੇ ਹੀ ਲੜੀ ਦੇ ਵਿੱਚ ਜਿਹੜਾ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਤੇ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਕਾਸੋ ਹੈਗਾ ਆ ਸਾਰੇ ਹੀ ਜਲੰਧਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ। ਉਸੇ ਹੀ ਸੰਬੰਧ ਦੇ ਵਿੱਚ ਜਿਹੜਾ ਇਹ ਭਾਰਗੋ ਕੈਂਪ ਏਰੀਆ ਤੇ ਡਿਵੀਜ਼ਨ ਨੰਬਰ 5 ਦੇ ਏਰੀਆ ਦੇ ਵਿੱਚ ਵੀ ਇੱਦਾਂ ਹੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਜਿੰਨੇ ਵੀ ਸ਼ੱਕੀ ਵਿਅਕਤੀ ਤੇ ਜਿੰਨੇ ਵੀ ਹੈਬਚੁਅਲ ਅਫੈਂਡਰਸ ਹੈਗੇ ਨੇ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਰੈਗੂਲਰ ਚੈਕਿੰਗ ਹੋਏਗੀ ਸਰ?
ਬਿਲਕੁਲ ਜੀ, ਤੁਸੀਂ ਦੇਖਿਆ ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਨਾ ਹੋ ਸਕੇ ਤੇ ਪਲੱਸ ਜਿਹੜੇ ਕੋਈ ਵੀ ਡਰੱਗ ਸਮਗਲਰ, ਜਿਹੜੇ ਡਰੱਗ ਸਪਲਾਇਰ ਹੈਗੇ ਨੇ, ਉਹਨਾਂ ਦੇ ਜਿਹੜੀ ਆ ਨੱਥ ਪਾਈ ਜਾ ਸਕੇ।
ਠੀਕ ਹੈ ਸਰ। ਚੈਕਿੰਗ ਕੀਤੀ ਜਾ ਰਹੀ ਸਰ ਭਾਰਗੋ ਕੈਂਪ ਦੇ ਵਿੱਚ, ਕੀ ਸਰ?
ਹਾਂਜੀ, ਇਹ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਸ ਦੇ ਹੀ ਲੜੀ ਦੇ ਵਿੱਚ ਜਿਹੜਾ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਤੇ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਕਾਸੋ ਹੈਗਾ ਆ ਸਾਰੇ ਹੀ ਜਲੰਧਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ। ਉਸੇ ਹੀ ਸੰਬੰਧ ਦੇ ਵਿੱਚ ਜਿਹੜਾ ਇਹ ਭਾਰਗੋ ਕੈਂਪ ਏਰੀਆ ਤੇ ਡਿਵੀਜ਼ਨ ਨੰਬਰ 5 ਦੇ ਏਰੀਆ ਦੇ ਵਿੱਚ ਵੀ ਇੱਦਾਂ ਹੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਜਿੰਨੇ ਵੀ ਸ਼ੱਕੀ ਵਿਅਕਤੀ ਤੇ ਜਿੰਨੇ ਵੀ ਹੈਬਚੁਅਲ ਅਫੈਂਡਰਸ ਹੈਗੇ ਨੇ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਰੈਗੂਲਰ ਚੈਕਿੰਗ ਹੋਏਗੀ ਸਰ?
ਬਿਲਕੁਲ ਜੀ, ਤੁਸੀਂ ਦੇਖਿਆ ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਨਾ ਹੋ ਸਕੇ ਤੇ ਪਲੱਸ ਜਿਹੜੇ ਕੋਈ ਵੀ ਡਰੱਗ ਸਮਗਲਰ, ਜਿਹੜੇ ਡਰੱਗ ਸਪਲਾਇਰ ਹੈਗੇ ਨੇ, ਉਹਨਾਂ ਦੇ ਜਿਹੜੀ ਆ ਨੱਥ ਪਾਈ ਜਾ ਸਕੇ।
ਠੀਕ ਹੈ ਸਰ।